ਰਾਮ ਸਵੀਟਸ ਨੀਅਰ ਪਿਪਲੀ ਸਾਹਿਬ ਗੁਰਦੁਆਰਾ ਵੱਲੋਂ ਦੀਵਾਲੀ ਅਤੇ ਬੰਦੀ ਛੋੜ ਦਿਵਸ ਦੀਆਂ ਲੱਖ ਲੱਖ ਮੁਬਾਰਕਾਂ।
ਨਮਸਕਾਰ ਜੀ, ਮੈਂ ਕਰੁਣੇਸ਼ ਭਾਰਗਵ, ਰਾਮ ਸਵੀਟਸ ਹਾਲ ਦੀ ਸਾਰੀ ਟੀਮ ਵੱਲੋਂ ਸਾਰੇ ਸ਼ਹਿਰ ਵਾਸੀਆਂ ਨੂੰ, ਇਲਾਕਾ ਨਿਵਾਸੀਆਂ ਨੂੰ ਦੀਪਾਵਲੀ ਦੀ ਬਹੁਤ ਬਹੁਤ ਸ਼ੁਭਕਾਮਨਾਵਾਂ ਦਿੰਦਾ ਵਾਂ। ਪ੍ਰਭੂ ਰਾਮ ਜੀ ਦੀ ਕਿਰਪਾ ਦੇ ਨਾਲ ਸਾਨੂੰ ਰਾਮ ਭਗਵਾਨ ਜੀ ਨੇ, ਜਿਨ੍ਹਾਂ ਦਾ ਇਹ ਬਹੁਤ ਵੱਡਾ ਦਿਨ ਹੈ ਦੀਪਾਵਲੀ, ਉਹਨਾਂ ਨੇ ਇਹ ਮੌਕਾ ਦਿੱਤਾ ਕਿ ਲੋਕਾਂ ਨੂੰ ਮਿਠਾਸ ਵੰਡਣੀ ਹੈ, ਤੇ ਜੇ ਉਹਨਾਂ ਨੇ ਮੌਕਾ ਦਿੱਤਾ ਮਿਠਾਸ ਵੰਡਣੀ, ਤੇ ਸਾਡੀ ਕੋਸ਼ਿਸ਼ ਇਹ ਹੈ ਕਿ ਅਸੀਂ ਵਧੀਆ ਕੁਆਲਿਟੀ ਦੀ ਵੰਡਣੀ ਹੈ। ਚੰਗੀ ਕੁਆਲਿਟੀ ਦੀ ਮਠਾਈ ਅਸੀਂ ਤਿਆਰ ਕਰਦੇ ਹਾਂ। ਰਾਮ ਸਵੀਟਸ ਹਾਲ ਦੀ ਸਾਰੀ ਟੀਮ ਜਿਹੜੀ ਹੈ, ਇਹਨਾਂ ਦਾ ਮੇਨ ਏਜੰਡਾ ਇਹੋ ਹੀ ਹੈ ਕਿ ਅਸੀਂ ਕੁਆਲਿਟੀ ਪ੍ਰੋਡਕਟ ਦਈਏ। ਕੁਆਲਿਟੀ ਪ੍ਰੋਡਕਟ ਦੇ ਵਿੱਚ ਵੀ ਅਸੀਂ ਕਿਸੇ ਬ੍ਰਾਂਡ ਦਾ ਨਾਮ ਪ੍ਰਮੋਟ ਨਹੀਂ ਕਰਦੇ, ਪਰ ਜਿੱਦਾਂ ਅਸੀਂ ਸਾਰੇ ਲੋਕ ਜਾਣਦੇ ਹਾਂ ਕਿ ਕਈ ਤਰ੍ਹਾਂ ਦੀ ਮਿਲਾਵਟੀ ਮਠਾਈ ਆਉਂਦੀ ਹੈ ਤੇ ਕਈ ਤਰ੍ਹਾਂ ਦੇ ਮਿਲਾਵਟੀ ਘਿਓ ਆਉਂਦੇ ਨੇ, ਤੇ ਘਿਓ ਦੇ ਵਿੱਚ ਵੀ ਕਈ ਤਰ੍ਹਾਂ ਦੇ ਗ੍ਰੇਡ ਨੇ, ਕਈ ਤਰ੍ਹਾਂ ਦੇ ਸਟੈਂਡਰਡ ਨੇ। ਤੇ ਸਾਡੀ ਕੋਸ਼ਿਸ਼ ਇਹ ਹੈ ਕਿ ਸਭ ਤੋਂ ਉੱਪਰਲਾ ਸਟੈਂਡਰਡ ਜਿਹੜਾ ਹੈ, ਉਹ ਵਰਤਿਆ ਜਾਵੇ। ਕਹਾਣੀ ਤੇ ਇਹੋ ਹੀ ਹੈ ਕਿ ਮਠਾਈ ਦੇਸੀ ਘੀ ਦੀ ਤਿਆਰ ਹੋਈ ਹੈ, ਪਰ ਜੇ ਉਹਦੇ ਵਿੱਚ ਅਸੀਂ ਸਭ ਤੋਂ ਚੰਗਾ ਗ੍ਰੇਡ ਦਿਆਂਗੇ ਤੇ ਉਹਦਾ ਟੇਸਟ ਵਧੀਆ ਹੋਏਗਾ। ਜੇ ਅਸੀਂ ਇੰਗਰੀਡੀਐਂਟ ਚੰਗੇ ਵਰਤਾਂਗੇ ਤੇ ਕੁਆਲਿਟੀ ਆਪ ਨਿਖਰ ਕੇ ਆਏਗੀ। ਤੇ ਅਸੀਂ ਕੁਆਲਿਟੀ ਦਾ ਮੇਨ ਧਿਆਨ ਰੱਖਦੇ ਹਾਂ। ਤੇ ਜੇ ਸ਼੍ਰੀ ਰਾਮ ਭਗਵਾਨ ਜੀ ਨੇ ਸਾਨੂੰ ਡਿਊਟੀ ਲਾਈ ਹੈ ਕਿ ਆਪਣਾ ਲੋਕਾਂ 'ਚ ਮਿਠਾਸ ਵੰਡੋ, ਤੇ ਸਾਡਾ ਇਹੋ ਹੀ ਕੋਸ਼ਿਸ਼ ਹੈ ਕਿ ਦੀਪਾਵਲੀ ਦੇ ਇਹ ਤਿਉਹਾਰ ਦੇ ਉੱਤੇ, ਐਡੇ ਵੱਡਾ ਜਿਹੜਾ ਪਰਵ ਹੈ, ਇਹ ਤੇ ਲੋਕਾਂ ਨੂੰ ਵਧੀਆ ਕੁਆਲਿਟੀ ਵਾਲੀ ਮਠਾਈ ਜਾਵੇ। ਤੇ ਮੈਂ ਸਾਰੇ ਸ਼ਹਿਰ ਵਾਸੀਆਂ ਨੂੰ ਰਾਮ ਸਵੀਟਸ ਹਾਲ ਦੀ ਪੂਰੀ ਟੀਮ ਵੱਲੋਂ ਤਹਿ ਦਿਲੋਂ ਧੰਨਵਾਦ ਕਰਦਾ ਵਾਂ ਤੇ ਵਧਾਈ ਦਿੰਦਾ ਵਾਂ। ਧੰਨਵਾਦ। ਰਾਮ ਸਵੀਟਸ ਹਾਲ ਦੀ ਪੂਰੀ ਟੀਮ ਵੱਲੋਂ ਸਾਰੇ ਸ਼ਹਿਰ ਵਾਸੀਆਂ ਨੂੰ, ਇਲਾਕਾ ਨਿਵਾਸੀਆਂ ਨੂੰ ਤਹਿ ਦਿਲੋਂ ਧੰਨਵਾਦ ਕਰਦਾ ਵਾਂ ਤੇ ਦਿਲੋਂ ਵਧਾਈ ਦਿੰਦਾ ਵਾਂ। ਧੰਨਵਾਦ ਸਰ।